ਪੰਜਾਬ ਬਟਾਲੀਅਨ ਦੇ ਵੱਲੋਂ ਐਨਸੀਸੀ ਕੈਂਪ ਦਾ ਆਯੋਜਨ ਦੱਸਦੇ ਕਿ ਰਿਆਤ ਬਾਹਰਾ ਕੰਪਲੈਕਸ ਵਿਖੇ ਕਰਾਇਆ ਗਿਆ, ਜਿੱਥੇ ਕਿ ਅੱਠ ਪੰਜਾਬ ਬਟਾਲੀਅਨ ਅਤੇ ਹੋਰ ਜਲੰਧਰ ਯੂਨੀਅਨ ਦੀਆਂ ਬਟਾਲੀਅਨ ਦੇ ਐਨਸੀਸੀ ਕੈਡੇਟਾਂ ਨੇ ਹਿੱਸਾ ਲਿਆ। ਇਹ ਐਨਸੀਸੀ ਕੈਂਪ ਛੱਬੀ ਜੂਨ ਤੋਂ ਲਗਾਇਆ ਗਿਆ, ਜਿਸ ਦੇ ਸਮਾਪਨ ਦੇ ਸਮਾਰੋਹ ਦੇ ਵਿੱਚ ਮੁੱਖ ਮਹਿਮਾਨ ਦੇ ਤੌਰ ਤੇ ਹੁਸ਼ਿਆਰਪੁਰ ਤੋਂ ਸਾਂਸਦ ਡਾਕਟਰ ਰਾਜਕੁਮਾਰ ਚੱਬੇਵਾਲ ਨੇ ਸ਼ਿਰਕਤ ਕੀਤੀ। ਡਾਕਟਰ ਰਾਜਕੁਮਾਰ ਚੱਬੇਵਾਲ ਨੇ ਐਨਸੀਸੀ ਕੈਡੇਟ ਨੂੰ ਦੇਸ਼ ਦੇ ਵਿੱਚ ਐਮਰਜੈਂਸੀ ਦੇ ਵੇਲੇ ਹਰ ਮੁਸ਼ਕਲ 'ਚ ਯੋਗਦਾਨ ਦੇਣ ਦੇ ਲਈ ਤਿਆਰ ਰਹਿਣ ਦੇ ਲਈ ਕਿਹਾ ਹੈ।
ਹੁਸ਼ਿਆਰਪੁਰ ਦੇ ਰਿਆਤ ਬਾਹਰਾ ਦੇ ਵਿੱਚ ਐਨਸੀਸੀ ਕੈਂਪ ਲੱਗਾ ਸੀ, ਉੱਥੇ ਡਾਕਟਰ ਰਾਜ ਕੁਮਾਰ ਜੀ ਸਾਂਸਦ ਹੁਸ਼ਿਆਰਪੁਰ ਤੋਂ ਪਹੁੰਚੇ ਨੇ। ਗੱਲਬਾਤ ਕਰਦੇ ਹਾਂ। ਸਰ, ਤੁਸੀਂ ਇੱਥੇ ਆਏ ਹੋ, ਬੱਚਿਆਂ ਨੂੰ ਆਸ਼ੀਰਵਾਦ ਦਿੱਤਾ ਹੈ, ਕੀ ਕਹਿਣਾ?
ਹਾਂ, ਐਨਸੀਸੀ ਕੈਂਪ ਇੱਕ ਵਾਕਿਆ ਹੀ ਮੈਂ ਸਮਝਦਾ ਕਿ ਬਹੁਤ ਅੱਛਾ ਲੱਗਾ ਮੈਨੂੰ ਇੱਥੇ ਆ ਕੇ। ਇਹ ਤਾਂ ਰੀਅਲੀ ਸਾਡੇ ਬੱਚਿਆਂ ਨੂੰ ਕਰਨਲ ਅ, ਲਵਦੀਪ ਜੀ, ਇਹਨਾਂ ਦੀ ਅ, ਸਮੁੱਚੀ ਟੀਮ ਦਾ ਮੈਂ ਧੰਨਵਾਦ ਕਰਦਾ। ਸਾਡੇ ਕ੍ਰਿਸ਼ਨ ਜੀ ਨੇ, ਇਹ ਤਾਂ ਸਾਡੇ ਪਿੰਡਾਂ ਚੋਂ ਨੇ, ਸਾਡੇ ਹਲਕੇ ਚੋਂ ਨੇ, ਕਿ ਬੱਚਿਆਂ ਨੂੰ ਰੀਅਲੀ ਬਹੁਤ ਅੱਛਾ ਟ੍ਰੇਨ ਕਰ ਰਹੇ ਆ। ਸੋ ਬੱਚਿਆਂ ਨੂੰ ਦੇਖ ਕੇ, ਬੱਚਿਆਂ ਦੀ ਐਨਰਜੀ ਦੇਖ ਕੇ ਅ, ਬਹੁਤ ਅੱਛਾ ਲੱਗਾ। ਸਾਡੇ ਬੱਚੇ ਜਿਹੜੇ ਆ, ਇਹ ਸਾਡੇ ਐਸੈਟਸ ਨੇ, ਇਹ ਸਾਡਾ ਫਿਊਚਰ ਨੇ ਪੰਜਾਬ ਦਾ ਵੀ, ਸਾਡੇ ਦੇਸ਼ ਦਾ ਵੀ। ਸੋ ਬੱਚਿਆਂ ਨੂੰ ਜਿਸ ਤਰ੍ਹਾਂ ਟ੍ਰੇਨਡ ਕੀਤਾ ਜਾ ਰਿਹਾ, ਸੋ ਇਸ ਤਰ੍ਹਾਂ ਦੀਆਂ ਟ੍ਰੇਨਿੰਗ ਜਿਹੜੇ ਕੈਂਪਸ ਆ, ਉਹ ਹੋਣੇ ਚਾਹੀਦੇ ਆ, ਹੋਰ ਰੈਗੂਲਰ ਹੋਣੇ ਚਾਹੀਦੇ ਆ, ਤਾਂ ਕਿ ਸਾਡੇ ਬੱਚੇ ਜਿਹੜੇ ਉਹਨਾਂ ਨੂੰ ਹਰ ਤਰ੍ਹਾਂ ਦੀ ਟ੍ਰੇਨਿੰਗ ਜਿਹੜੀ ਆ ਉਹ ਮਿਲ ਸਕੇ। ਹਰ ਤਰ੍ਹਾਂ ਦੀ ਆਪਦਾ ਦੇ ਨਾਲ ਲੜਨ ਦੀ ਉਹਨਾਂ ਨੂੰ ਜਿਹੜੀ ਟ੍ਰੇਨਿੰਗ ਆ ਉਹ ਇਹਦੇ ਵਿੱਚ ਮਿਲਦੀ ਆ, ਔਰ ਪੰਜਾਬ ਦੇ ਵਿੱਚ ਜਾਂ ਕਿਤੇ ਵੀ ਦੁਨੀਆ ਦੇ ਵਿੱਚ ਕੋਈ ਵੀ ਅ, ਦੁਰਘਟਨਾ ਜਾਂ ਘਟਨਾ ਵਾਪਰਦੀ ਹੈ ਤੇ ਸਾਡੇ ਬੱਚੇ ਉਸ ਨਾਲ ਲੜ ਸਕਦੇ ਆ। ਸੋ ਬਹੁਤ ਅੱਛਾ ਲੱਗਾ।
ਸਰ, ਗ- ਗੱਲ ਕਰਦੇ ਹਾਂ ਹੁਸ਼ਿਆਰਪੁਰ ਦੀ। ਹੁਸ਼ਿਆਰਪੁਰ ਦੇ ਵਿੱਚ ਜ਼ਿਆਦਾਤਰ ਜਿਹੜੇ ਆ ਆਰਮੀ ਦੇ ਵਿੱਚ ਭਰਤੀ ਹੁੰਦੀ ਆ, ਲੈਫਟੀਨੈਂਟ ਵਗੈਰਾ ਡਾਇਰੈਕਟ ਮਤਲਬ ਇੱਧਰ ਭਰਤੀ ਹੁੰਦੀ ਆ, ਔਰ ਸਪੈਸ਼ਲ ਇੱਥੇ ਕੋਚਿੰਗ ਸੈਂਟਰ ਜਾਂ ਸਕੂਲ ਦੀ ਜ਼ਰੂਰਤ ਆ, ਕਿਉਂਕਿ ਤੁਸੀਂ ਇਸ ਵੇਲੇ ਸਾਂਸਦ ਹੋ।
ਹਾਂ ਜੀ, ਬਿਲਕੁਲ।
ਹਾਂਜੀ,
ਇੱਥੇ ਇੱਕ ਤਾਂ ਜਲਦੀ ਬਣੀ ਰਿਹਾ ਟ੍ਰੇਨਿੰਗ, ਉਹ ਜ- ਜਲਦੀ ਉਹਦਾ ਉਦਘਾਟਨ ਹੋਣ ਜਾ ਰਿਹਾ ਬਜਵਾੜੇ ਜਿਹੜਾ ਹੈ। ਸੋ ਹੋਰ ਵੀ ਸਾਡੀ ਅ, ਕੋਸ਼ਿਸ਼ ਹੈ ਕਿ ਜਿਹੜੇ ਵੱਧ ਤੋਂ ਵੱਧ ਇਸ ਤਰ੍ਹਾਂ ਦੇ ਅ, ਜਿਹੜੇ ਟ੍ਰੇਨਿੰਗ ਸਕੂਲਸ ਹੈ ਉਹ ਜ਼ਰੂਰ ਖੋਲ੍ਹੇ ਜਾਣ। ਸਾਡੀ ਇਹ ਕੋਸ਼ਿਸ਼ ਰਹੇਗੀ ਜੀ।
Thank you.
ਠੀਕ।
ਇਹ ਸਨ ਡਾਕਟਰ ਰਾਜ ਕੁਮਾਰ ਚੱਬੇਵਾਲ ਜੀ, ਜਿਨ੍ਹਾਂ ਨੇ ਆਪਣੇ ਵਿਚਾਰ ਰੱਖੇ ਨੇ ਐਨਸੀਸੀ ਕੈਂਪ ਕਰਨ ਲਈ। ਤੇ ਗੱਲਬਾਤ ਕਰਦੇ ਹਾਂ ਐਨਸੀਸੀ ਜੋ ਕਿ ਕੈਂਪ ਜਿਨ੍ਹਾਂ ਨੇ ਲਗਾਇਆ ਹੈ ਔਰ ਉਹਨਾਂ ਨਾਲ ਗੱਲਬਾਤ ਕਰਦੇ ਹਾਂ। ਸਹਿਯੋਗੀ ਦੀਪਕ ਦੇ ਨਾਲ ਮੈਂ ਸੁਨੀਲ ਆਕਾ, ਹੁਸ਼ਿਆਰਪੁਰ ਤੋਂ।